ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜਕੁਮਾਰ ਪੁਰੰਦਰੀਏ। ਇਹ ਸ਼ਬਦ ਹੈ ਜੀ ਪੁਰ ਅੰਦਰੀਏ, ਇਹਦਾ ਅਰਥ ਹੈ ਪੁਰ ਦੇ ਅੰਦਰ, ਸ਼ਹਿਰ ਦੇ ਵਿੱਚ ਖੂਹ ਹੈ। ਪੁਰਾਣੇ ਸਮੇਂ ਤੁਹਾਨੂੰ ਪਤਾ ਹੋਣਾ ਧੀਆਂ ਭੈਣਾਂ ਖੂਹ ਤੋਂ ਪਾਣੀ ਭਰਨ ਜਾਂਦੀਆਂ ਸਨ ਜੀ। ਮਹਾਰਾਜ ਕਹਿੰਦੇ ਨੇ ਘੜੇ ਲਿਆਂਦੇ, ਬੀਬੀਆਂ ਪਾਣੀ ਭਰਨ ਚਲੀਆਂ ਗਈਆਂ ਤੇ ਮੈਨੂੰ ਆਪਣੇ ਪਿੰਡਾਂ ਦਾ ਯਾਦ ਹੈ, ਦੋ ਦੋ ਘੜੇ ਉੱਤੇ ਤੇ ਇੱਕ ਢਾਕੇ ਵੱਖੀ ਨਾਲ ਲਾਇਆ ਹੁੰਦਾ ਬੀਬੀਆਂ ਨੇ, ਦੋ ਦੋ ਘੜੇ ਤਿੰਨ ਤਿੰਨ ਉੱਤੇ ਇੱਕ ਵੱਖੀ ਨਾਲ ਲਾਇਆ ਹੋਣਾ ਤੇ 10-12 ਬੀਬੀਆਂ ਇਕੱਠੀਆਂ ਆਪਸ 'ਚ ਹੱਸਦੀਆਂ ਨੇ ਜੀ, ਗੱਲਾਂ ਕਰਦੀਆਂ ਨੇ। ਭਗਤ ਜੀ ਕਹਿੰਦੇ ਨੇ ਉਹਨਾਂ ਨੂੰ ਪੁੱਛ ਕੇ ਦੇਖ ਕਿ ਪਾਣੀ ਛਲਕਦਾ ਹੈ, ਘੜੇ ਵੀ ਕੱਚੇ ਨੇ, ਸਿਰ ਤੇ ਘੜੇ ਚੁੱਕੇ ਆਪਸ 'ਚ ਗੱਲਾਂ ਕਰਦੀਆਂ, ਜੇ ਤੁਹਾਨੂੰ ਪਤਾ ਨਹੀਂ ਜੇ ਬੈਲੈਂਸ ਖਰਾਬ ਹੋ ਗਿਆ ਤੇ ਘੜਾ ਡਿੱਗ ਸਕਦਾ। ਉਹ ਕਹਿੰਦੀਆਂ ਨੇ ਗੱਲਾਂ ਅਸੀਂ ਜ਼ਰੂਰ ਕਰਨੀਆਂ ਵਾ, ਅੰਦਰ ਵਾਲੀ ਜਿਹੜੀ ਬਰੀਕ ਸੂਖਸ਼ਮ ਚਿੱਤ ਹੈ ਨਾ, ਉਹ ਸਾਡਾ ਘੜਿਆਂ 'ਚ ਡਿੱਗਿਆ ਹੋਇਆ, ਜਿੰਨਾ ਮਰਜ਼ੀ ਗੱਲਾਂ ਕਰੀਏ ਅਸੀਂ ਘੜੇ ਨੂੰ ਡੋਲਣ ਨਹੀਂ ਦਿੰਦੀਆਂ। ਕਹਿੰਦੇ ਸੱਜਣਾ ਚੇਤੇ ਰੱਖੀ, ਜੇ ਬੀਬੀਆਂ ਗੱਲਾਂ ਕਰਨ ਘੜਾ ਨਹੀਂ ਡੋਲਣ ਦਿੰਦੀਆਂ, ਜਿਹੜਾ ਬੰਦਗੀ ਵਾਲਾ ਗੁਰਮੁਖ ਹੈ ਨਾ, ਉਹ ਬਾਹਰੋਂ ਜਿੰਨੀਆਂ ਮਰਜ਼ੀ ਗੱਲਾਂ ਕਰੇ ਪਰ ਅੰਦਰ ਵਾਲੇ ਚਿੱਤ ਨੂੰ ਨਾਮ ਤੋਂ ਕਦੀ ਡੋਲਣ ਨਹੀਂ ਦਿੰਦਾ। ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜਕੁਮਾਰ ਪੁਰੰਦਰੀਏ, ਹਸਤ ਬਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੇ। ਫਿਰ ਸ਼ਬਦ ਚਿੱਤ ਆਇਆ। ਅਗਲੀ ਦੋ ਉਦਾਹਰਨਾਂ ਹੋਰ ਨੇ ਜੀ। ਕਹਿਣ ਲੱਗੇ ਮੰਦਰ ਏਕ ਦੁਆਰ 10 ਜਾਂ ਕੈ। ਮੰਦਰ ਦਾ ਅਰਥ ਘਰ, ਇੱਕ ਹੈ ਘਰ, ਉਹਦੇ ਬੂਹੇ ਨੇ 10। ਗਊ ਚਰਾਵਨ ਛਾੜੀਅਲੇ, ਉਹਦੇ ਵਿੱਚੋਂ ਗਾਵਾਂ ਤੋਰ ਦਿੱਤੀਆਂ ਚਰਨ ਵਾਸਤੇ। 5 ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਗਾਂ ਘਰੋਂ 5 ਕੋਸ ਦੂਰ ਵੀ ਚਰਨ ਚਲੀ ਜਾਏ, ਉਹ ਘਾਹ ਚਰਦੀ ਏ, ਪਰ ਭਗਤ ਜੀ ਕਹਿੰਦੇ ਸੱਚ ਇਹ ਵੇ, ਗਾਂ ਦਾ ਚਿੱਤ ਆਪਣੇ ਬੱਚੇ ਵਿੱਚ, ਆਪਣੇ ਵੱਛੇ ਵਿੱਚ ਹੀ ਏ। ਜੇ ਇੱਕ ਪਸ਼ੂ ਚਰਦਾ ਹੋਇਆ ਆਪਣੇ ਚਿੱਤ ਵਿੱਚੋਂ ਵੱਛੇ ਨੂੰ ਨਹੀਂ ਭੁਲਾਉਂਦਾ, ਉਹ ਭਾਈ ਸੱਜਣਾ ਅਸੀਂ ਤਾਂ ਇਨਸਾਨ ਹਾਂ, ਕੰਮ ਕਰਦੇ ਹਾਂ ਆਪਣੇ ਚਿੱਤ ਵਿੱਚੋਂ ਵਾਹਿਗੁਰੂ ਜੀ ਨੂੰ ਕਿਵੇਂ ਭੁਲਾ ਦਿਆਂਗੇ। ਇੱਕ ਪਸ਼ੂ ਦਾ ਚੇਤਾ ਬੰਦੇ ਨਾਲੋਂ ਬਹੁਤ ਘੱਟ ਹੈ। ਗਊ ਚਰਾਵਨ ਛਾੜੀਅਲੇ 5 ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਅਗਲੇ ਬਚਨ ਨੇ ਕਹਿਤ ਨਾਮ ਦਿਓ ਸੁਣੋ ਤਰਲੋਚਨ। ਕਹਿੰਦਾ ਤਰਲੋਚਨ ਮੇਰੀ ਗੱਲ ਸੁਣ, ਬਾਲਕ ਪਾਲਨ ਪੋਢੀਅਲੇ। ਬੱਚਾ ਫਿਰ ਅਰਜ਼ ਸੁਣਿਓ ਪੰਘੂੜੇ ਵਿੱਚ ਪਿਆ ਹੈ, ਪੋਢੀਅਲੇ, ਪੋਢੀਅਲੇ ਸੌਣਾ, ਲੰਮਾ ਪੈ ਜਾਣਾ। ਤੇ ਮਹਾਰਾਜ ਕਹਿੰਦੇ ਅੰਤਰ ਬਾਹਰ ਕਾਚ ਵਿਰੋਧੀ ਚੀਤ ਸੋ ਬਾਰਕ ਰਾਖੀਅਲੇ। ਬੱਚਾ ਪੰਘੂੜੇ ਵਿੱਚ ਏ, ਮਾਂ ਅੰਦਰ ਬਾਹਰ ਕੰਮ ਕਰਦੀ ਏ, ਉਹ ਕੰਮ ਜ਼ਰੂਰ ਕਰਦੀ ਏ, ਫਿਜ਼ੀਕਲ ਕੰਮ ਕਰ ਰਹੀ ਏ, ਪਰ ਅੰਦਰ ਵਾਲਾ ਚਿੱਤ ਉਹਦਾ ਆਪਣੇ ਨਿਆਣੇ ਵਿੱਚ ਕਿਤੇ ਬੱਚਾ ਜਾਗ ਨਾ ਪਵੇ। ਹੇ ਤਰਲੋਚਨ ਤੂੰ ਅਜੇ ਨਾਮ ਜਪਿਆ ਕਰ, ਇੱਕ ਦਿਨ ਤੇਰੇ ਤੇ ਵੀ ਅਵਸਥਾ ਆ ਜਾਏਗੀ, ਤੂੰ ਹੱਸਦਾ ਹੋਇਆ ਵੀ ਜੁੜਿਆ ਰਹੇਗਾ, ਤੂੰ ਕੰਮ ਕਰਦਾ ਵੀ ਜੁੜਿਆ ਰਹੇਗਾ। ਤੇ ਸੱਚ ਇਹ ਵੇ, ਜਿਹਦਾ ਚਿੱਤ ਜੁੜ ਜਾਏ ਉਹਨੂੰ ਚਿਖਾ ਦਾ ਬਾਲਣ ਵੀ ਕਦੀ ਨਹੀਂ ਸਾੜ ਸਕਦਾ। ਚਿੱਤ ਸੜੇਗਾ ਜੀ ਕਿਤੇ ਨਾ। ਮਹਾਰਾਜ ਜੀ ਨੇ ਇੱਥੇ ਕਿਹਾ ਜਿਹਦੇ ਚਿੱਤ 'ਚ ਵਸ ਜਾਏ ਪਿਆਰਿਓ, ਜਿਹਦੇ ਅੰਦਰ ਵਸ ਜਾਏ, ਪਰਮੇਸ਼ਵਰ ਉਹਦੇ ਨਾਲ ਹੈ। ਇਸ ਪ੍ਰਕਰਨ ਨੂੰ ਕੱਲ ਆਪਾਂ ਸਵੇਰੇ ਸੰਪੂਰਨ ਕਰ ਦਿਆਂਗੇ ਜੀ। ਤੇ ਆਪਾਂ ਆਪਣੇ ਚਿੱਤ 'ਚ, ਮੈਂ ਰੋਜ਼ ਕਹਿ ਰਿਹਾ, ਉਹਨਾਂ ਨੂੰ ਚੇਤੇ ਕਰਨੇ ਪਏ ਆ ਜਿਨ੍ਹਾਂ ਆਪਣੇ ਚਿੱਤ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਭੁਲਾਇਆ।